ਸਤਿ ਸ੍ਰੀ ਅਕਾਲ ਜੀ, ਪੰਜਾਬੀ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਰਪ੍ਰੀਤ ਸਿੰਘ ਗਿੱਲ। ਆਓ ਇੱਕ ਨਜ਼ਰ ਮਾਰਦੇ ਹਾਂ ਹੁਣ ਤੱਕ ਦੀਆਂ ਖਾਸ ਸੁਰਖੀਆਂ ਤੇ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਤੇਲੰਗਾਨਾ ਦੇ ਵਾਰੰਗਲ ਵਿੱਚ ਚੋਣ ਰੈਲੀ ਨੂੰ ਕੀਤਾ ਸੰਬੋਧਨ। ਸੈਮ ਪਿਤਰੌਦਾ ਦੇ ਬਿਆਨ ਉੱਤੇ ਭੜਕੇ ਪ੍ਰਧਾਨ ਮੰਤਰੀ ਮੋਦੀ, ਕਿਹਾ ਪਿਤਰੌਦਾ ਨੇ ਦੇਸ਼ ਵਾਸੀਆਂ ਨੂੰ ਗਾਲ ਕੱਢੀ। ਦਿੱਲੀ ਹਾਈ ਕੋਰਟ ਨੇ ਇੱਕ ਵਕੀਲ ਦੀ ਪਟੀਸ਼ਨ ਕੀਤੀ ਖਾਰਜ। ਪਟੀਸ਼ਨ ਵਿੱਚ ਜੇਲ੍ਹ ਵਿੱਚ ਬੰਦ ਕੇਜਰੀਵਾਲ ਲਈ ਮੰਗੀਆਂ ਗਈਆਂ ਸੀ ਸਹੂਲਤਾਂ। ਜੱਜ ਨੇ ਪਟੀਸ਼ਨਕਰਤਾ ਨੂੰ ਲਗਾਇਆ 1 ਲੱਖ ਰੁਪਏ ਦਾ ਜੁਰਮਾਨਾ। ਦਿੱਲੀ ਹਾਈ ਕੋਰਟ 'ਚ ਹੋਈ ਅਹਿਮ ਮਾਮਲੇ ਦੀ ਸੁਣਵਾਈ। ਸਿਸੋਦੀਆ ਦੀਆਂ ਜ਼ਮਾਨਤ ਪਟੀਸ਼ਨਾਂ ਉੱਤੇ ਜਵਾਬ ਦਾਖਲ ਕਰਨ ਲਈ ਈਡੀ ਅਤੇ ਸੀਬੀਆਈ ਨੂੰ ਦਿੱਤਾ ਗਿਆ ਹੋਰ ਸਮਾਂ। ਤੇ ਹੁਣ ਖਬਰਾਂ ਵਿਸਤਾਰ ਨਾਲ। ਇੰਡੀਅਨ ਓਵਰਸੀਜ਼ ਕਾਂਗਰਸ ਦੇ ਪ੍ਰਧਾਨ ਸੈਮ ਪਿਤਰੌਦਾ ਦੇ ਭਾਰਤੀਆਂ ਦੇ ਰੰਗ ਰੂਪ ਨਾਲ ਜੁੜੇ ਬਿਆਨ ਉੱਤੇ ਭਾਜਪਾ ਹਮਲਾਵਰ ਹੋ ਗਈ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਮੇਤ ਭਾਜਪਾ ਨੇ ਪਿਤਰੌਦਾ ਦੇ ਬਿਆਨ ਨੂੰ ਲੈ ਕੇ ਕਾਂਗਰਸ ਅਤੇ ਰਾਹੁਲ ਗਾਂਧੀ ਉੱਤੇ ਨਿਸ਼ਾਨਾ ਬੰਨ੍ਹਿਆ। ਤੇਲੰਗਾਨਾ ਦੇ ਵਾਰੰਗਲ ਵਿੱਚ ਚੋਣ ਰੈਲੀ ਨੂੰ ਸੰਬੋਧਨ ਕਰਦਿਆਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਸੈਮ ਪਿਤਰੌਦਾ ਦੇ ਬਿਆਨ ਉੱਤੇ ਕਾਂਗਰਸ ਅਤੇ ਰਾਹੁਲ ਗਾਂਧੀ ਉੱਤੇ ਤਿੱਖਾ ਸ਼ਬਦੀ ਹਮਲਾ ਕੀਤਾ ਹੈ। ਉਹਨਾਂ ਕਿਹਾ ਕਿ ਅੱਜ ਉਹ ਬਹੁਤ ਗੁੱਸੇ ਵਿੱਚ ਨੇ। ਅੱਜ ਸ਼ਹਿਜ਼ਾਦੇ ਦੇ ਇੱਕ ਚਾਚੇ ਨੇ ਅਜਿਹੀਆਂ ਗਾਲਾਂ ਕੱਢੀਆਂ ਨੇ ਜਿਸ ਨਾਲ ਉਹ ਗੁੱਸੇ ਨਾਲ ਭਰ ਗਏ ਨੇ। ਸੰਵਿਧਾਨ ਨੂੰ ਸਿਰ ਉੱਤੇ ਰੱਖਣ ਵਾਲੇ ਲੋਕ ਦੇਸ਼ ਦੀ ਚਮੜੀ ਦਾ ਅਪਮਾਨ ਕਰ ਰਹੇ ਨੇ। ਉਹਨਾਂ ਕਿਹਾ ਕਿ ਚਮੜੀ ਦੇ ਰੰਗ ਦੇ ਆਧਾਰ ਉੱਤੇ ਦੇਸ਼ ਵਾਸੀਆਂ ਦਾ ਅਪਮਾਨ ਦੇਸ਼ ਬਰਦਾਸ਼ਤ ਨਹੀਂ ਕਰੇਗਾ ਅਤੇ ਮੋਦੀ ਤਾਂ ਕਦੇ ਵੀ ਬਰਦਾਸ਼ਤ ਨਹੀਂ ਕਰੇਗਾ। ਦਿੱਲੀ ਹਾਈ ਕੋਰਟ ਨੇ ਜੇਲ੍ਹ ਵਿੱਚੋਂ ਸਰਕਾਰ ਚਲਾਉਣ ਲਈ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਲਈ ਉਚਿਤ ਪ੍ਰਬੰਧ ਕਰਨ ਦੀ ਅਪੀਲ ਕਰਦਿਆਂ ਇੱਕ ਵਕੀਲ ਵੱਲੋਂ ਦਾਇਰ ਕੀਤੀ ਗਈ ਜਨਹਿਤ ਪਟੀਸ਼ਨ ਨੂੰ 1 ਲੱਖ ਰੁਪਏ ਦੇ ਜੁਰਮਾਨੇ ਨਾਲ ਖਾਰਜ ਕਰ ਦਿੱਤਾ ਹੈ। ਪਟੀਸ਼ਨਕਰਤਾ ਨੇ ਭਾਜਪਾ ਦੀ ਦਿੱਲੀ ਇਕਾਈ ਦੇ ਪ੍ਰਧਾਨ ਵਰਿੰਦਰ ਸਚਦੇਵਾ ਨੂੰ ਕੇਜਰੀਵਾਲ ਦੇ ਅਸਤੀਫੇ ਲਈ ਅਨੁਚਿਤ ਦਬਾਅ ਪਾਉਣ ਤੋਂ ਰੋਕਣ ਦੀ ਵੀ ਮੰਗ ਕੀਤੀ ਗਈ ਸੀ। ਕਾਰਜਵਾਹਕ ਮੁੱਖ ਜੱਜ ਮਨਮੋਹਨ ਦੀ ਅਗਵਾਈ ਵਾਲੀ ਬੈਂਚ ਨੇ ਕਿਹਾ ਕਿ ਕੇਜਰੀਵਾਲ ਆਪਣੀ ਗ੍ਰਿਫਤਾਰੀ ਵਿਰੁੱਧ ਪਹਿਲਾਂ ਹੀ ਸੁਪਰੀਮ ਕੋਰਟ ਦਾ ਦਰਵਾਜ਼ਾ ਖੜਕਾ ਚੁੱਕੇ ਨੇ। ਅਜਿਹੇ ਵਿੱਚ ਨਿਆਂਇਕ ਹਿਰਾਸਤ ਵਿੱਚ ਉਹਨਾਂ ਨੂੰ ਕੋਈ ਸਹੂਲਤ ਪ੍ਰਦਾਨ ਕਰਨ ਦੇ ਸਬੰਧ ਵਿੱਚ ਕਿਸੇ ਆਦੇਸ਼ ਦੀ ਅਪੀਲ ਨਾ ਕੀਤੀ ਜਾਵੇ। ਜਸਟਿਸ ਮਨਮੋਹਨ ਅਤੇ ਜਸਟਿਸ PS Arora ਦੀ ਬੈਂਚ ਨੇ ਕਿਹਾ ਕਿ ਇਹ ਅਦਾਲਤ ਮੀਡੀਆ ਉੱਤੇ ਸੈਂਸਰਸ਼ਿਪ ਨਹੀਂ ਲਗਾ ਸਕਦੀ ਤੇ ਨਾ ਹੀ ਸਿਆਸੀ ਵਿਰੋਧੀਆਂ ਨੂੰ ਬਿਆਨ ਦੇਣ ਤੋਂ ਰੋਕ ਸਕਦੀ ਹੈ। ਹਾਈ ਕੋਰਟ ਨੇ ਕਿਹਾ ਕਿ ਕੀ ਅਸੀਂ ਐਮਰਜੈਂਸੀ ਲਗਾਉਂਦੇ ਹਾਂ, ਕੀ ਅਸੀਂ ਸੈਂਸਰਸ਼ਿਪ ਲਾਗੂ ਕਰਦੇ ਹਾਂ, ਕੀ ਅਸੀਂ ਮਾਰਸ਼ਲ ਲਾਅ ਲਗਾਉਂਦੇ ਹਾਂ, ਅਸੀਂ ਪ੍ਰੈਸ ਉੱਤੇ ਪਾਬੰਦੀ ਕਿਵੇਂ ਲਗਾ ਸਕਦੇ ਹਾਂ। ਦਿੱਲੀ ਹਾਈ ਕੋਰਟ ਨੇ ਆਬਕਾਰੀ ਨੀਤੀ ਘਪਲੇ ਨਾਲ ਜੁੜੇ ਭ੍ਰਿਸ਼ਟਾਚਾਰ ਅਤੇ ਕਥਿਤ ਮਨੀ ਲਾਂਡਰਿੰਗ ਦੇ ਮਾਮਲਿਆਂ ਵਿੱਚ ਦਿੱਲੀ ਦੇ ਸਾਬਕਾ ਉਪ ਮੁੱਖ ਮੰਤਰੀ ਮਨੀਸ਼ ਸਿਸੋਦੀਆ ਦੀ ਜ਼ਮਾਨਤ ਪਟੀਸ਼ਨ ਉੱਤੇ ਜਵਾਬ ਦਾਖਲ ਕਰਨ ਲਈ ਈਡੀ ਅਤੇ ਸੀਬੀਆਈ ਨੂੰ ਹੋਰ ਸਮਾਂ ਦਿੱਤਾ ਹੈ। ਈਡੀ ਅਤੇ ਸੀਬੀਆਈ ਦੇ ਵਕੀਲਾਂ ਨੇ ਜਸਟਿਸ ਸਵਰਨਕਾਂਤਾ ਸ਼ਰਮਾ ਨੂੰ ਸੂਚਿਤ ਕੀਤਾ ਹੈ ਕਿ ਉਹਨਾਂ ਨੂੰ ਜਵਾਬ ਦਾਖਲ ਕਰਨ ਲਈ ਹੋਰ ਸਮਾਂ ਚਾਹੀਦਾ ਹੈ। ਜਸਟਿਸ ਸਵਰਨਕਾਂਤਾ ਸ਼ਰਮਾ ਨੇ 3 ਮਈ ਨੂੰ ਦੋਹਾਂ ਏਜੰਸੀਆਂ ਨੂੰ ਨੋਟਿਸ ਜਾਰੀ ਕਰਕੇ ਪਟੀਸ਼ਨਾਂ ਉੱਤੇ ਜਵਾਬ ਦਾਖਲ ਕਰਨ ਲਈ ਕਿਹਾ ਸੀ।
ਅਤੇ ਮਾਮਲੇ ਦੀ ਸੁਣਵਾਈ ਅੱਜ ਤੱਕ ਲਈ ਮੁਲਤਵੀ ਕੀਤੀ ਸੀ। ਏਜੰਸੀਆਂ ਦੀ ਬੇਨਤੀ ਦਾ ਸਿਸੋਦੀਆ ਦੇ ਵਕੀਲ ਨੇ ਵਿਰੋਧ ਕੀਤਾ ਤੇ ਕਿਹਾ ਕਿ ਸਿਸੋਦੀਆ ਜੇਲ੍ਹ ਵਿੱਚ ਬੰਦ ਨੇ, ਜਦਕਿ ਈਡੀ ਅਤੇ ਸੀਬੀਆਈ ਨੇ ਸੁਪਰੀਮ ਕੋਰਟ ਨੂੰ ਭਰੋਸਾ ਦਿੱਤਾ ਸੀ ਕਿ 6 ਮਹੀਨੇ ਵਿੱਚ ਸੁਣਵਾਈ ਪੂਰੀ ਹੋ ਜਾਵੇਗੀ। ਹਾਈ ਕੋਰਟ ਨੇ ਆਪਣੇ ਹੁਕਮਾਂ ਵਿੱਚ ਕਿਹਾ ਕਿ ਬਚਾਅ ਪੱਖ ਨੇ ਆਪਣਾ ਜਵਾਬ ਦਾਖਲ ਕਰਨ ਲਈ ਹੋਰ ਸਮਾਂ ਮੰਗਿਆ। ਕਿਹਾ ਗਿਆ ਕਿ ਈਡੀ ਮਾਮਲੇ ਵਿੱਚ ਇੱਕ ਸਹਿ ਦੋਸ਼ੀ ਦੇ ਸਬੰਧ ਵਿੱਚ ਇੱਕ ਹੋਰ ਮੁਕੱਦਮੇ ਦੀ ਸ਼ਿਕਾਇਤ ਦਾਇਰ ਕਰਨ ਦੀ ਪ੍ਰਕਿਰਿਆ ਵਿੱਚ ਹੈ। ਅਦਾਲਤ ਨੇ ਕਿਹਾ ਕਿ ਮੁਲਜ਼ਮ ਹਿਰਾਸਤ ਵਿੱਚ ਹੋਣ ਦੇ ਬਾਵਜੂਦ ਬਚਾਅ ਪੱਖ ਨੂੰ ਆਪਣਾ ਜਵਾਬ ਦਾਖਲ ਕਰਨ ਲਈ 4 ਦਿਨ ਹੋਰ ਦਿੱਤੇ ਗਏ ਨੇ। ਸੋਮਵਾਰ ਤੱਕ ਅਦਾਲਤ ਵਿੱਚ ਜਵਾਬ ਦਾਇਰ ਕੀਤਾ ਜਾਣਾ ਚਾਹੀਦਾ ਹੈ ਤੇ ਸੋਮਵਾਰ ਤੱਕ ਦੂਜੀ ਧਿਰ ਨੂੰ ਪੇਸ਼ਗੀ ਕਾਪੀ ਵੀ ਮੁਹੱਈਆ ਕਰਵਾਈ ਜਾਣੀ ਚਾਹੀਦੀ ਹੈ। ਅਦਾਲਤ ਨੇ ਮਾਮਲੇ ਦੀ ਸੁਣਵਾਈ 14 ਮਈ ਨੂੰ ਸੂਚੀਬੱਧ ਕੀਤੀ ਹੈ। ਪੰਜਾਬ ਵਿੱਚ ਬਹੁਜਨ ਸਮਾਜ ਪਾਰਟੀ ਨੂੰ ਵੱਡਾ ਝਟਕਾ ਲੱਗਿਆ। ਹੁਸ਼ਿਆਰਪੁਰ ਤੋਂ ਨਾਮਵਰ ਦਲਿਤ ਆਗੂ ਅਤੇ ਬਸਪਾ ਦੇ ਉਮੀਦਵਾਰ ਰਾਕੇਸ਼ ਸੋਮਨ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਨੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਸਨਮਾਨ ਕਰਦਿਆਂ ਉਹਨਾਂ ਨੂੰ ਪਾਰਟੀ ਵਿੱਚ ਸ਼ਾਮਲ ਕੀਤਾ ਅਤੇ ਜੀ ਆਇਆਂ ਨੂੰ ਕਿਹਾ। ਕਾਂਗਰਸ ਪਾਰਟੀ ਵੱਲੋਂ ਲੋਕ ਸਭਾ ਹਲਕਾ ਪਟਿਆਲਾ ਤੋਂ ਉਮੀਦਵਾਰ ਡਾਕਟਰ ਧਰਮਵੀਰ ਗਾਂਧੀ ਵੱਲੋਂ ਆਪਣੇ ਸਮਰਥਕਾਂ ਦੇ ਵੱਡੇ ਹਜੂਮ ਦੇ ਨਾਲ ਰੋਡ ਸ਼ੋਅ ਕਰਨ ਤੋਂ ਬਾਅਦ ਨਾਮਜ਼ਦਗੀ ਕਾਗਜ਼ ਦਾਖਲ ਕਰ ਦਿੱਤੇ ਗਏ। ਰੋਡ ਸ਼ੋਅ ਤੋਂ ਬਾਅਦ ਕਾਗਜ਼ ਦਾਖਲ ਕਰਨ ਤੱਕ ਪੰਜਾਬ ਕਾਂਗਰਸ ਦੇ ਸੂਬਾ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਵਿਸ਼ੇਸ਼ ਤੌਰ ਤੇ ਹਾਜ਼ਰ ਰਹੇ। ਇਸ ਤੋਂ ਇਲਾਵਾ ਲੋਕ ਸਭਾ ਹਲਕੇ ਅਧੀਨ ਪੈਂਦੇ 9 ਵਿਧਾਨ ਸਭਾ ਹਲਕਿਆਂ ਦੇ ਹਲਕਾ ਇੰਚਾਰਜ, ਜ਼ਿਲ੍ਹਾ ਕਾਂਗਰਸ ਕਮੇਟੀ, ਯੂਥ ਕਾਂਗਰਸ, ਮਹਿਲਾ ਕਾਂਗਰਸ, ਸੇਵਾ ਦਲ ਦੇ ਅਹੁਦੇਦਾਰਾਂ ਸਮੇਤ ਜ਼ਿਲ੍ਹੇ ਦੀ ਸਮੁੱਚੀ ਕਾਂਗਰਸ ਲੀਡਰਸ਼ਿਪ ਇਕਜੁੱਟਤਾ ਦੇ ਨਾਲ ਉਹਨਾਂ ਦੇ ਨਾਲ ਖੜ੍ਹੀ ਵਿਖਾਈ ਦਿੱਤੀ। ਡਾਕਟਰ ਗਾਂਧੀ ਦੇ ਰੋਡ ਸ਼ੋਅ ਦੀ ਪ੍ਰਬੰਧਕੀ ਟੀਮ ਵੱਲੋਂ ਆਮ ਸੜਕੀ ਆਵਾਜਾਈ ਪ੍ਰਭਾਵਿਤ ਹੋਣ ਤੋਂ ਰੋਕਣ ਲਈ ਵਿਸ਼ੇਸ਼ ਧਿਆਨ ਦਿੱਤਾ ਗਿਆ ਤਾਂ ਜੋ ਸਫ਼ਰ ਕਰ ਰਹੇ ਆਮ ਲੋਕਾਂ ਨੂੰ ਕੋਈ ਤਕਲੀਫ ਨਾ ਹੋਵੇ। ਇਸ ਮਕਸਦ ਲਈ ਸਾਰਾ ਪ੍ਰੋਗਰਾਮ ਤੈਅ ਸਮੇਂ ਅਨੁਸਾਰ ਨੇਪਰੇ ਚਾੜ੍ਹਿਆ ਗਿਆ। ਇਸ ਮੌਕੇ ਰਾਜਾ ਵੜਿੰਗ ਨੇ ਕਿਹਾ ਕਿ ਇਲਾਕੇ ਦੇ ਲੋਕਾਂ ਦਾ ਪਿਆਰ ਅਤੇ ਉਤਸ਼ਾਹ ਇਸ ਗੱਲ ਦਾ ਹੁੰਗਾਰਾ ਭਰਦਾ ਹੈ ਕਿ ਡਾਕਟਰ ਗਾਂਧੀ ਪਟਿਆਲਾ ਲੋਕ ਸਭਾ ਸੀਟ ਤੋਂ ਬਹੁਤ ਵੱਡੇ ਮਾਰਜਨ ਨਾਲ ਜਿੱਤਣਗੇ। ਉਹਨਾਂ ਕਿਹਾ ਕਿ ਸਮੁੱਚੀ ਕਾਂਗਰਸ ਪਾਰਟੀ ਡਾਕਟਰ ਗਾਂਧੀ ਨੂੰ ਜਿਤਾਉਣ ਲਈ ਇਕਜੁੱਟ ਹੈ।
ਗਾਂਧੀ ਸਾਹਿਬ ਦੇ ਕਾਗਜ਼ ਭਰਵਾਉਣ ਜਾ ਰਹੇ ਹਾਂ, ਸਮੁੱਚੀ ਲੀਡਰਸ਼ਿਪ ਸਾਡੇ ਨਾਲ ਜਾ ਰਹੀ ਹੈ ਔਰ ਮੈਨੂੰ ਪੂਰਨ ਉਮੀਦ ਹੈ ਬਹੁਤ ਵੱਡਾ ਹੁੰਗਾਰਾ ਗਾਂਧੀ ਸਾਹਿਬ ਨੂੰ ਮਿਲਿਆ ਔਰ ਵੱਡੇ ਫਰਕ ਦੇ ਨਾਲ ਗਾਂਧੀ ਸਾਹਿਬ ਜਿੱਤ ਪ੍ਰਾਪਤ ਕਰਨਗੇ। ਉਮੀਦਵਾਰ ਜਿੰਨੇ ਮਰਜ਼ੀ ਹੋਣ, ਲੇਕਿਨ ਜੋ ਡਾਕਟਰ ਧਰਮਵੀਰ ਗਾਂਧੀ ਦੀ ਗੱਲ ਹੈ ਉਹ ਕਿਸੇ ਦੀ ਗੱਲ ਨਹੀਂ ਹੈ। ਸਭ ਤੋਂ ਵੱਡੇ ਮਾਰਜਨ ਦੇ ਨਾਲ ਮੈਨੂੰ ਲੱਗਦਾ ਪੰਜਾਬ ਦੇ ਵਿੱਚ ਧਰਮਵੀਰ ਗਾਂਧੀ ਜੀ ਜਿੱਤਣਗੇ, ਕਿਉਂਕਿ ਲੋਕ ਇੱਕ ਚੰਗੀ ਸੋਚ ਨੂੰ ਵੋਟ ਪਾਉਣਗੇ ਔਰ ਹੁਣ ਮਹਾਰਾਜਿਆਂ ਦਾ ਜ਼ਮਾਨਾ ਨਹੀਂ ਰਿਹਾ ਹੈ, ਹੁਣ ਆਮ ਲੋਕਾਂ ਦਾ ਜ਼ਮਾਨਾ ਹੈ।
ਸਭ ਨੇ ਰਲ ਮਿਲ ਕੇ ਔਰ ਬਾਕੀ ਹਲਕਿਆਂ ਤੋਂ ਸਾਰੇ ਲੋਕਾਂ ਨੇ ਭਰਵੀਂ ਸ਼ਮੂਲੀਅਤ ਕਰਕੇ ਇਸ ਅੱਜ ਦੇ ਜਿਹੜਾ ਨਾਮਾਂਕਣ ਪੱਤਰ ਦਾਖਲ ਕਰਨ ਦੀ ਜਿਹੜੀ ਇੱਕ ਪ੍ਰਕਿਰਿਆ ਸੀ, ਇਹਨੂੰ ਸਫਲਤਾਪੂਰਵਕ ਨੇਪਰੇ ਚਾੜਿਆ ਹੈਗਾ। ਵਰਕਰਾਂ ਦਾ ਬਹੁਤ ਉਤਸ਼ਾਹ ਹੈਗਾ, ਵਰਕਰ ਕਾਹਲੇ ਨੇ। ਪੰਜਾਬ ਤੇ ਹਿੰਦੁਸਤਾਨ ਦੋਵਾਂ ਥਾਵਾਂ ਤੇ ਕੇਂਦਰੀ ਸੱਤਾ ਨੂੰ ਤੇ ਪੰਜਾਬ ਦੀ ਸੱਤਾ ਨੂੰ ਉਲਟਾ ਕੇ ਜਿਹੜਾ ਕਾਂਗਰਸ ਦਾ ਰਾਜ ਹੈ, ਜਿਹੜੀ ਕਿ ਨਵੀਂ ਕਾਂਗਰਸ ਇੱਕ ਪੈਦਾ ਹੋ ਰਹੀ ਹੈ, ਜਿਹੜੀ ਨਵੀਂ ਕਾਂਗਰਸ ਦਾ ਜਨਮ ਹੋ ਰਿਹਾ, ਪੁਨਰ ਜਨਮ ਹੋ ਰਿਹਾ, ਉਸ ਨਵੀਂ ਕਾਂਗਰਸ ਦੀ ਅਗਵਾਈ ਹੇਠ ਨਵਾਂ ਹਿੰਦੁਸਤਾਨ ਬਣਾਉਣ ਵਾਸਤੇ, ਉਹ ਹਿੰਦੁਸਤਾਨ ਜਿਹੜਾ ਜਿਹਦਾ ਸੰਵਿਧਾਨ ਤਬਾਹ ਕੀਤਾ ਜਾ ਰਿਹਾ, ਜਿਹਦੀਆਂ ਸਾਰੀਆਂ ਸੰਸਥਾਵਾਂ ਤਬਾਹ ਕੀਤੀਆਂ ਜਾ ਰਹੀਆਂ, ਉਸ ਹਿੰਦੁਸਤਾਨ ਚੋਂ ਜਿਹੜੀ ਭਾਜਪਾ ਦੀ ਕੇਂਦਰੀ ਸਰਕਾਰ ਹੈ ਤੇ ਪੰਜਾਬ ਚੋਂ ਜਿਹੜੀ ਫਰਾਡੂ ਸਰਕਾਰ ਹੈ, ਇਸ਼ਤਿਹਾਰੀ ਸਰਕਾਰ ਹੈ, ਸਿਰਫ ਮਸ਼ਹੂਰੀਆਂ ਦੀ ਸਰਕਾਰ ਹੈਗੀ ਹੈ, ਜ਼ਮੀਨੀ ਪੱਧਰ ਤੇ ਕੁਝ ਨਹੀਂ ਕਰਦੀ, ਉਹਨੂੰ ਵੀ ਚੱਲਦਾ ਕਰਨ ਵਾਸਤੇ।
ਡਾਕਟਰ ਸਾਹਿਬ, ਮਹਾਰਾਣੀ ਪਰਨੀਤ ਕੌਰ ਦੇ ਘਰ ਦੇ ਬਾਹਰ ਕਿਸਾਨ ਬੈਠੇ ਨੇ, ਕਹਿੰਦੇ ਕਿ ਪਰਨੀਤ ਕੌਰ ਦੇ ਖਿਲਾਫ ਜਿਹੜਾ ਪਰਚਾ ਕੀਤਾ ਜਾਵੇ ਤਾਂ ਜਿਹੜਾ ਅਸੀਂ ਕੀ ਦੇਖਦੇ ਹੋ?
ਕਿਵੇਂ
ਦੇਖੋ, ਜਿਸ ਬੰਦੇ ਨੇ ਇਹ ਕੀਤਾ ਹੈਗਾ ਉਸ ਦੇ ਖਿਲਾਫ ਪਰਚਾ ਦਰਜ ਕਰਕੇ ਉਹਨੂੰ ਗ੍ਰਿਫਤਾਰ ਕੀਤਾ ਜਾਵੇ।
ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਕੁਲਬੀਰ ਸਿੰਘ ਜੀਰਾ ਨੇ ਸਬ ਤਹਿਸੀਲ ਮੱਲਾਂਵਾਲਾ ਵਿਖੇ ਡੋਰ ਟੂ ਡੋਰ ਚੋਣ ਪ੍ਰਚਾਰ ਕੀਤਾ। ਇਸ ਮੌਕੇ ਉਹਨਾਂ ਕਿਹਾ ਕਿ ਉਹਨਾਂ ਨੂੰ ਭਰਵਾਂ ਹੁੰਗਾਰਾ ਮਿਲ ਰਿਹਾ ਹੈ।
ਅੱਜ ਅਸੀਂ ਜਿਹੜੇ ਲੋਕ ਸਭਾ ਹਲਕਾ ਸ਼੍ਰੀ ਖਡੂਰ ਸਾਹਿਬ ਦੇ ਚੋਣ ਕੰਪੇਨਿੰਗ ਲਈ ਜਿਹੜਾ ਮੈਂ ਅੱਜ ਆਪਣੇ ਜੀਰੇ ਹਲਕੇ 'ਚ ਮੱਲਾਂ ਵਾਲੇ ਦੇ ਵਿੱਚ ਦੁਕਾਨ ਦੁਕਾਨ ਤੇ ਜਾ ਕੇ ਸਾਰਿਆਂ ਨੂੰ ਅਪੀਲ ਕੀਤੀ ਔਰ ਸਾਰਿਆਂ ਨੇ ਬਹੁਤ ਹੀ ਮਾਣ ਤੇ ਸਤਿਕਾਰ ਮੈਨੂੰ ਦਿੱਤਾ ਔਰ ਸਾਰਿਆਂ ਨੇ ਇੱਕੋ ਗੱਲ ਹੀ ਕਹੀ ਆ ਕਿ ਬੇਫਿਕਰ ਹੋ ਜੋ ਜੀਰਾ ਸਾਹਿਬ, ਤੁਸੀਂ ਬਾਕੀ ਹਲਕਿਆਂ 'ਚ ਜਾਓ ਔਰ ਇਹ ਜਿਹੜਾ ਤੁਹਾਡਾ ਆਪਣਾ ਹਲਕਾ ਹੈ ਔਰ ਇੱਥੋਂ ਜਿਹੜਾ ਹਲਕੇ ਵਾਲਿਆਂ ਨੂੰ ਮਾਣ ਹੈ। ਔਰ ਕਾਂਗਰਸ ਪਾਰਟੀ ਦਾ ਵੀ ਸਾਰਿਆਂ ਨੇ ਧੰਨਵਾਦ ਕੀਤਾ ਕਿ ਉਹਨਾਂ ਨੇ ਜਿਹੜੀ ਹੈ ਕਿ ਜੀਰਾ ਵਿਧਾਨ ਸਭਾ ਨੂੰ ਜਿਹੜੀ ਹੈ ਕਿ ਬਹੁਤ ਵੱਡੀ ਪਹਿਲ ਦਿੱਤੀ ਹੈ, ਜਿਹਨੇ ਕਿ ਮੈਂਬਰ ਪਾਰਲੀਮੈਂਟ ਦੀ ਟਿਕਟ ਦੇ ਕੇ ਨਵਾਜਿਆ।
ਪਟਿਆਲਾ ਵਿੱਚ ਕਿਸਾਨ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਅਤੇ ਪਰਨੀਤ ਕੌਰ ਦੀ ਰਿਹਾਇਸ਼ ਨਿਊ ਮੋਤੀਬਾਗ ਪੈਲੇਸ ਦੇ ਨਜ਼ਦੀਕ ਧਰਨਾ ਲਗਾ ਕੇ ਬੈਠ ਗਏ ਨੇ। ਇਸ ਮੌਕੇ ਤੇ ਪੁਲਿਸ ਨੇ ਸੁਰੱਖਿਆ ਦੇ ਸਖਤ ਇੰਤਜ਼ਾਮ ਕੀਤੇ ਹੋਏ ਨੇ। ਕਿਸਾਨ ਆਗੂਆਂ ਨੇ ਕਿਹਾ ਕਿ ਬੀਜੇਪੀ ਉਮੀਦਵਾਰ ਦਾ ਵਿਰੋਧ ਕਰ ਰਹੇ ਕਿਸਾਨ ਦੀ ਮੌਤ ਦੇ ਮਾਮਲੇ ਵਿੱਚ ਮੁਲਜ਼ਮਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ।
ਫੋਰਸ ਲੱਗੀ ਹੈ ਤੁਹਾਡੇ ਕਰਕੇ, ਤੁਹਾਨੂੰ ਕੀ ਲੱਗਦਾ ਕਿ ਇਹ ਫੋਰਸ ਤੁਹਾਨੂੰ ਅੱਗੇ ਜਾਣ ਦਊਗੀ ਕਿ ਨਹੀਂ?
ਜਾਣ ਦਵੇ ਨਾ ਦਵੇ, ਅਸੀਂ ਇੱਥੇ ਹੀ ਬੈਠਾਂਗੇ, ਚਾਹੇ ਜਾਣ ਦਵੇ ਚਾਹੇ ਨਾ ਜਾਣ ਦਵੇ, ਪਰ ਅਸੀਂ ਬੈਠਣਾ ਇੱਥੇ ਹੀ ਆ। ਅਸੀਂ ਆਪਣਾ ਹੱਕ ਲੈ ਕੇ ਜਾਵਾਂਗੇ। ਅਸੀਂ ਕਹਿੰਦੇ ਉਹਨੂੰ ਫੜਨਾ ਚਾਹੀਦਾ, ਉਹਨੂੰ ਸਜ਼ਾ ਹੋਣੀ ਚਾਹੀਦੀ ਆ।
ਇਹ ਬੇਸ਼ਰਮ ਲਾਣਾ ਪਹਿਲਾਂ ਬੇਸ਼ਰਮੀ ਕਰੀ ਇਹਦੇ ਘਰ ਵਾਲੇ ਨੇ। ਗੁਰੂ ਮਹਾਰਾਜ ਦਾ ਗੁਟਕਾ ਸਾਹਿਬ ਇਹਨੇ ਮੱਥੇ ਨੂੰ ਲਾ ਕੇ ਸਹੁੰ ਚੱਕੀ ਵੀ ਮੈਂ ਨਸ਼ੇ ਮਾਫ ਖਤਮ ਕਰਾਂਗਾ, ਮੈਂ ਪੂਰਨ ਤੌਰ ਤੇ ਕਿਸਾਨਾਂ ਦਾ ਕਰਜ਼ਾ ਮਾਫ ਕਰਾਂਗਾ, ਤੇ ਇੱਕ ਵੀ ਮੰਗ ਉਹਨੇ ਪੂਰੀ ਨਹੀਂ ਕਰੀ। ਤਾਂ ਫਿਰ ਵੀ ਮੂੰਹ ਚੱਕ ਕੇ ਉਹ ਲੋਕਾਂ 'ਚ ਜਾਣ ਲਈ ਤਿਆਰ ਹੋ ਗਿਆ ਵੀ ਖੋਰੇ ਲੋਕ ਮੈਨੂੰ ਪਟਿਆਲੇ ਦੇ ਫੇਰ ਬਣਾ ਦੇਣਗੇ ਮੁੱਖ ਮੰਤਰੀ। ਤੇ ਉਸੇ ਤਰ੍ਹਾਂ ਉਹਦੀ ਘਰ ਵਾਲੀ ਵੀ ਜਿਹੜੀ ਵੀ ਐਡੀ ਬੇਸ਼ਰਮ ਹੈ, ਇੱਕ ਤਾਂ ਪਾਸੇ ਬੰਦਾ ਮਾਰਤਾ ਸਾਡਾ ਉਹਦੇ ਫੀਲਿਆਂ ਨੇ, ਤੇ ਇੱਕ ਉਹ ਪ੍ਰਚਾਰ ਨੂੰ ਜੁੱਟੀ ਆ। ਲੋਕਾਂ ਨੂੰ ਤਾਂ ਆਪਣੇ ਬੰਦਿਆਂ ਦੀ ਪਈ ਆ, ਜਿਹੜੇ ਬੰਦੇ ਮਰ ਗਏ ਨੇ ਅਸੀਂ ਉਹਦਾ ਇਨਸਾਫ ਮੰਗਦੇ ਆ ਵੀ ਉਹਨਾਂ ਨੂੰ ਜੇਲ੍ਹਾਂ ਦੇ ਸਲਾਖਾਂ ਮਗਰ ਸੁੱਟੋ ਜਿਨ੍ਹਾਂ ਨੇ ਸਾਡਾ ਬੰਦਾ ਮਾਰਿਆ। ਤੇ ਮਹਾਰਾਣੀ ਨੇ ਸਾਡੇ ਉੱਤੇ ਹੀ ਉਲਟਾ ਵੇਖੋ ਕਿਵੇਂ ਫੋਰਸਾਂ ਲਾਈਆਂ ਨੇ, ਕਿਵੇਂ ਅੱਗੇ ਪਿੱਛੇ ਪੁਲਿਸ ਜਿਹੜੀ ਏ ਸਿਵਲ ਕੱਪੜਿਆਂ ਦੇ ਵਿੱਚ ਆਰਐਸਐਸ ਦੇ ਜਿਹੜੇ ਗੁੰਡੇ ਨੇ ਉਹ ਲਿਆ ਕੇ ਡਾਂਗਾ ਫੜਾ ਕੇ ਅੱਗੇ ਲਾਏ ਹੋਏ ਨੇ ਸਾਨੂੰ ਮਾਰਨ ਵਾਸਤੇ। ਇਸ ਕਰਕੇ ਅਸੀਂ ਮਰ ਜਾਂਗੇ, ਪਰ ਅਸੀਂ ਇੱਕ ਤਾਂ ਇਹਨੂੰ ਰਾਣੀ ਨੂੰ ਅਸੀਂ ਪਿੰਡਾਂ 'ਚ ਨਹੀਂ ਵੜਨ ਦੇਵਾਂਗੇ, ਬਿਲਕੁਲ ਕੋਈ ਪ੍ਰਚਾਰ ਨਹੀਂ ਹੋਣ ਦਿਆਂਗੇ। ਦੂਜਾ ਅਸੀਂ ਇਹ ਇਨਸਾਫ ਲੈ ਕੇ ਰਵਾਂਗੇ, ਜਿਨ੍ਹਾਂ ਨੇ ਸਾਡੇ ਕਿਸਾਨ ਸਾਥੀ ਨੂੰ ਸ਼ਹੀਦ ਕੀਤਾ ਉਹਨਾਂ ਨੂੰ ਅਸੀਂ ਸਲਾਖਾਂ ਪਿੱਛੇ ਤੁੰਨੇ ਤੋਂ ਬਿਨਾਂ ਨਹੀਂ ਚੈਨ ਨਾਲ ਬੈਠਾਂਗੇ।
ਬੀਤੀ 5 ਮਈ ਨੂੰ ਹੁਸ਼ਿਆਰਪੁਰ ਦੇ ਥਾਣਾ ਦਸੂਹਾ ਅਧੀਨ ਆਉਂਦੇ ਪਿੰਡ ਮੇਬਾ ਮਿਆਣੀ ਵਿੱਚ ਇੱਕ ਬਜ਼ੁਰਗ ਕਿਸਾਨ ਦਾ ਅਣਪਛਾਤਿਆਂ ਵੱਲੋਂ ਤੇਜ਼ਧਾਰ ਹਥਿਆਰਾਂ ਦੇ ਨਾਲ ਕਤਲ ਕਰ ਦਿੱਤਾ ਗਿਆ ਸੀ ਅਤੇ ਹੁਣ ਹੁਸ਼ਿਆਰਪੁਰ ਪੁਲਿਸ ਵੱਲੋਂ ਕਿਸਾਨ ਦੇ ਸੰਨੇ ਕਤਲ ਦੀ ਗੁੱਥੀ ਸੁਲਝਾ ਲਈ ਗਈ ਹੈ ਤੇ ਪੁਲਿਸ ਵੱਲੋਂ ਇਸ ਕਤਲकांਡ ਨੂੰ ਅੰਜਾਮ ਦੇਣ ਵਾਲੇ ਦੋ ਨੌਜਵਾਨਾਂ ਨੂੰ ਕਾਬੂ ਕਰਕੇ ਅਗਲੀ ਪੜਤਾਲ ਸ਼ੁਰੂ ਕੀਤੀ ਗਈ ਹੈ। ਐਸਐਸਪੀ ਸੁਰਿੰਦਰ ਲਾਂਬਾ ਨੇ ਦੱਸਿਆ ਕਿ ਕਿਸਾਨ ਯੋਧ ਸਿੰਘ ਦੇ ਕਤਲ ਦੇ ਮਾਮਲੇ ਵਿੱਚ ਮੇਬਾ ਮਿਆਣੀ ਦੇ ਹੀ ਗ੍ਰੰਥੀ ਗੁਰਪਾਲ ਸਿੰਘ ਅਤੇ ਹਿੰਮਤ ਸਿੰਘ ਨੂੰ ਕਾਬੂ ਕੀਤਾ ਗਿਆ ਤੇ ਉਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ।
5 ਤਾਰੀਖ ਨੂੰ ਇੱਕ ਮੇਵਾ ਮੈਣੀ ਪਿੰਡ 'ਚ ਇੱਕ ਬਜ਼ੁਰਗ ਕਿਸਾਨ ਜੋਧ ਸਿੰਘ ਦਾ ਕਤਲ ਕੀਤਾ ਗਿਆ ਸੀਗਾ ਤੇ ਇਸ ਕੇਸ 'ਚ ਜਿਹੜਾ ਹੈਗਾ ਸਾਡੀ ਟੀਮ ਨੇ ਬੜਾ ਪ੍ਰੋਪਰ ਤਰੀਕੇ ਨਾਲ ਇਨਵੈਸਟੀਗੇਸ਼ਨ ਕਰਦੇ ਹੋਏ ਤੇ ਸਾਡੇ ਐਸਪੀ ਡੀ ਸਰਬਜੀਤ ਵਾਹੀਆ ਜੀ, ਡੀਐਸਪੀ ਸਾਹਿਬ ਜਗਦੀਸ਼ ਰਾਏ ਜੀ ਤੇ ਸੀਆਈਏ ਦੀ ਟੀਮ, ਐਸਐਚਓ ਦਸੂਆ, ਸਾਰਿਆਂ ਨੇ ਮਿਲ ਕੇ ਜਿਹੜਾ ਹੈਗਾ ਇਸ ਨੂੰ ਵਿਦਇਨ 24 ਆਵਰ ਟਰੇਸ ਕੀਤਾ। ਤੇ ਕਿਉਂਕਿ ਬਲਾਈਂਡ ਕੇਸ ਸੀਗਾ ਜਦੋਂ ਇਨਸੀਡੈਂਟ ਹੋਇਆ, ਜਦੋਂ ਜੋਧ ਸਿੰਘ ਆਪਣੇ ਘਰ ਤੋਂ ਗਏ ਸੀਗੇ ਜੰਗਲ ਵੱਲ ਤੇ ਵਾਪਸ ਆ ਰਹੇ ਸੀਗੇ ਤੇ ਜਿੱਥੇ ਸ਼ੂਗਰ ਮਿਲ ਹੈਗੀ ਉੱਥੇ ਉਹਨਾਂ ਤੇ ਕਾਤਲਾਨਾ ਹਮਲਾ ਕਰਕੇ ਸ਼ਾਰਪ ਐਜ ਵੈਪਨਸ ਦੇ ਨਾਲ ਤੇ ਉਹਨਾਂ ਦਾ ਕਤਲ ਕੀਤਾ ਗਿਆ। ਇਸ ਕੇਸ ਨੂੰ ਬੜਾ ਇਨਵੈਸਟੀਗੇਟ ਕਰਦੇ ਹੋਏ ਸਾਰਾ ਟੈਕਨੀਕਲ ਤਰੀਕੇ ਨਾਲ ਤੇ ਹਿਊਮਨ ਇੰਟੈਲੀਜੈਂਸ ਦੇ ਨਾਲ ਤੇ ਬਾਅਦ 'ਚ ਪਤਾ ਲੱਗਿਆ ਕਿ ਦੋ ਬੰਦੇ ਜਿਹੜੇ ਹੈਗੇ ਇਸ ਕੇਸ 'ਚ ਇਨਵੋਲਵਡ ਹੈਗੇ, ਜਿਨ੍ਹਾਂ ਨੂੰ ਅਰੈਸਟ ਕੀਤਾ ਗਿਆ। ਉਹਨਾਂ ਦਾ ਨਾਮ ਗੁਰਪਾਲ ਸਿੰਘ ਤੇ ਹਿੰਮਤ ਸਿੰਘ ਨਿਕਲਿਆ। ਗੁਰਪਾਲ ਸਿੰਘ ਜਿਹੜਾ ਹੈਗਾ ਪਿੰਡ ਦੇ ਹੀ ਗੁਰਦੁਆਰੇ ਦਾ ਗ੍ਰੰਥੀ ਹੈਗਾ, ਜਿਹੜਾ ਉਹਨਾਂ ਦੇ ਘਰ ਦੇ ਨਾਲ ਹੈਗਾ ਗੁਰਦੁਆਰਾ ਸਾਹਿਬ।
ਜਲੰਧਰ ਦੇ ਪੁਲਿਸ ਕਮਿਸ਼ਨਰੇਟ ਨੇ 24 ਘੰਟਿਆਂ ਦੇ ਅੰਦਰ ਅੰਦਰ ਇੱਕ ਕਤਲ ਵਿੱਚ ਸ਼ਾਮਲ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਇੱਕ ਅੰਨ੍ਹੇ ਕਤਲ ਦਾ ਸੁਰਾਗ ਲਗਾਇਆ। ਵੇਰਵਿਆਂ ਦਾ ਖੁਲਾਸਾ ਕਰਦਿਆਂ ਜੁਆਇੰਟ ਪੁਲਿਸ ਕਮਿਸ਼ਨਰ ਸੰਦੀਪ ਸ਼ਰਮਾ ਨੇ ਕਿਹਾ ਕਿ ਪੁਲਿਸ ਨੂੰ ਇੱਕ ਬੰਦ ਘਰ ਵਿੱਚੋਂ ਲਾਸ਼ ਮਿਲੀ ਸੀ, ਜਿਸ ਤੋਂ ਬਾਅਦ ਮਾਮਲੇ ਦੀ ਪੜਤਾਲ ਕੀਤੀ ਗਈ ਤਾਂ ਮ੍ਰਿਤਕ ਦੀ ਸ਼ਨਾਖਤ ਵਿਨੋਦ ਕੁਮਾਰ ਵਜੋਂ ਹੋਈ। ਪੁਲਿਸ ਨੇ ਡੂੰਘਾਈ ਨਾਲ ਮਾਮਲੇ ਦੀ ਪੜਤਾਲ ਕਰਦਿਆਂ ਦੋ ਮੁਲਜ਼ਮਾਂ ਨੂੰ ਕਾਬੂ ਕੀਤਾ, ਜਿਨ੍ਹਾਂ ਵਿੱਚ ਇੱਕ ਮਹਿਲਾ ਵੀ ਸ਼ਾਮਲ ਹੈ। ਮੁਲਜ਼ਮਾਂ ਦੀ ਪਹਿਚਾਣ ਸਨੋਜ ਕੁਮਾਰ ਅਤੇ ਹਿਮਾਚਲੀ ਦੇਵੀ ਵਜੋਂ ਹੋਈ ਹੈ। ਉਹਨਾਂ ਕਿਹਾ ਕਿ ਨਿੱਜੀ ਰੰਜਿਸ਼ ਤੇ ਚੱਲਦਿਆਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ।
8 ਨੰਬਰ ਥਾਣੇ ਦੇ ਏਰੀਏ ਦੇ ਵਿੱਚ ਡੈੱਡ ਬੋਡੀ ਮਿਲੀ ਸੀਗੀ ਜੀ, ਘਰ ਦੇ ਅੰਦਰੋਂ ਬਾਕਸ ਦੇ ਵਿੱਚੋਂ, ਬੈੱਡ ਬਾਕਸ ਦੇ ਵਿੱਚੋਂ। ਉਹਦੀ ਮੁਕੱਦਮਾ ਦਰਜ ਕਰਕੇ ਤਫਤੀਸ਼ ਸ਼ੁਰੂ ਕੀਤੀ ਗਈ ਤੇ ਉਹਦੇ ਜਿਹੜੇ ਅਸਲ ਦੋਸ਼ੀ ਸੀ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਇੱਕ ਲੇਡੀ ਹੈ ਹਿਮਾਚਲੀ ਦੇਵੀ ਔਰ ਇੱਕ ਉਹਦਾ ਸਾਥੀ ਸੀਗਾ ਸਨੋਜ ਕੁਮਾਰ ਐਲੀਆਸ ਨਕੁਲ ਕੁਮਾਰ, ਉਹਨੂੰ ਗ੍ਰਿਫਤਾਰ ਕਰ ਲਿਆ ਗਿਆ ਔਰ ਕੇਸ ਟਰੇਸ ਹੋ ਗਿਆ।
ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਮੁਖੀ ਡਾਕਟਰ ਐਸਪੀ ਸਿੰਘ ਓਬਰਾਏ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਮਹਾਨ ਸਿੱਖ ਜਰਨੈਲ ਬਾਬਾ ਬੰਦਾ ਸਿੰਘ ਬਹਾਦਰ ਵੱਲੋਂ ਸਰਹੰਦ ਫਤਿਹ ਦੇ 214ਵੇਂ ਦਿਵਸ ਨੂੰ ਸਮਰਪਿਤ ਫਤਿਹ ਮਾਰਚ 12 ਮਈ ਨੂੰ ਕੱਢਿਆ ਜਾ ਰਿਹਾ ਹੈ, ਜਿਸ ਦਾ ਪੋਸਟਰ ਅਤੇ ਸਟਿੱਕਰ ਲੁਧਿਆਣਾ ਵਿੱਚ ਰਿਲੀਜ਼ ਕੀਤਾ ਗਿਆ। ਪੱਤਰਕਾਰਾਂ ਦੇ ਨਾਲ ਇਸ ਸੰਬੰਧੀ ਗੱਲਬਾਤ ਕਰਦਿਆਂ ਬਾਬਾ ਬੰਦਾ ਸਿੰਘ ਬਹਾਦਰ ਅੰਤਰਰਾਸ਼ਟਰੀ ਫਾਊਂਡੇਸ਼ਨ ਅਤੇ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਆਗੂਆਂ ਨੇ ਕਿਹਾ ਕਿ ਹਰ ਸਾਲ ਦੀ ਤਰ੍ਹਾਂ ਇਹ ਫਤਿਹ ਮਾਰਚ ਕੱਢਿਆ ਜਾਵੇਗਾ ਅਤੇ ਇਸ ਫਤਿਹ ਮਾਰਚ ਨੂੰ ਹਰੀ ਝੰਡੀ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਮੁਖੀ ਡਾਕਟਰ ਐਸਪੀ ਸਿੰਘ ਓਬਰਾਏ ਵੱਲੋਂ ਦਿੱਤੀ ਜਾਵੇਗੀ। ਇਸ ਮੌਕੇ ਪ੍ਰਬੰਧਕਾਂ ਵੱਲੋਂ ਸਮੂਹ ਸ਼ਹਿਰ ਵਾਸੀਆਂ ਨੂੰ ਫਤਿਹ ਮਾਰਚ ਵਿੱਚ ਸ਼ਿਰਕਤ ਕਰਨ ਦੀ ਅਪੀਲ ਕੀਤੀ ਗਈ।
ਅੱਜ ਅਸੀਂ ਜੋ ਸਰਹੰਦ ਫਤਿਹ ਦਿਵਸ ਦੇ ਇਤਿਹਾਸਕ ਦਿਹਾੜੇ ਤੇ ਫਤਿਹ ਮਾਰਚ ਕੱਢ ਰਹੇ ਹਾਂ, ਅੱਜ ਉਹਦੇ ਸੰਬੰਧੀ ਇਹ ਇੱਕ ਸਟਿੱਕਰ ਜਾਰੀ ਕੀਤਾ ਗਿਆ, ਪੋਸਟਰ ਜਾਰੀ ਕੀਤਾ ਗਿਆ ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ 12 ਮਈ 1710 ਨੂੰ ਮਹਾਨ ਯੋਧੇ ਜਰਨੈਲ, ਸਰਹੰਦ ਦੀ ਇੱਟ ਨਾਲ ਇੱਟ ਖੜਕਾ ਕੇ ਗੌਰਵਮਈ ਇਤਿਹਾਸ ਰਚਣ ਵਾਲੇ ਬਾਬਾ ਬੰਦਾ ਸਿੰਘ ਬਹਾਦਰ, ਜਿਨ੍ਹਾਂ ਨੇ ਸਰਹੰਦ ਫਤਿਹ ਕਰਕੇ ਇੱਕ ਇਤਿਹਾਸ ਰਚਿਆ, ਪਹਿਲੇ ਸਿੱਖ ਲੋਕ ਰਾਜ ਦੀ ਸਥਾਪਨਾ ਕੀਤੀ, ਬਾਜ ਸਿੰਘ ਨੂੰ ਸਰਹੰਦ ਦਾ ਸੂਬੇਦਾਰ ਬਣਾਇਆ। ਅਸੀਂ ਉਹ ਇਤਿਹਾਸਕ ਦਿਹਾੜਾ 12 ਮਈ ਨੂੰ ਬਾਬਾ ਬੰਦਾ ਸਿੰਘ ਬਹਾਦਰ ਭਵਨ ਰਕਬਾ ਤੋਂ ਮਾਰਚ ਚੱਲੇਗਾ, ਜਿਹੜਾ ਕਿ ਫਤਿਹ ਮਾਰਚ ਚੱਲੇਗਾ, ਜਿਸ ਨੂੰ ਨਿਹੰਗ ਮੁਖੀ ਬਾਬਾ ਜੋਗਿੰਦਰ ਸਿੰਘ ਜੀ, ਜਿਹੜੇ ਕਿ ਬੁੱਢਾ ਦਲ ਦੇ ਮੁਖੀ ਨੇ, ਉਹ ਰਵਾਨਾ ਕਰਨਗੇ ਉੱਥੇ ਘੋੜੇ ਹਾਥੀਆਂ ਦੇ ਨਾਲ। ਉਸ ਤੋਂ ਬਾਅਦ ਇਹ ਮਾਰਚ ਜਿੱਥੇ ਮੁੱਲਾਂਪੁਰ ਦੇ ਵਿੱਚ ਸਵਾਗਤ, ਫਿਰ ਲੁਧਿਆਣੇ ਦੇ ਵਿੱਚ ਵੱਖ-ਵੱਖ ਸਥਾਨਾਂ ਤੇ, ਫਿਰ ਸਾਹਨੇਵਾਲ, ਦੁਰਾਹਾ ਅਤੇ ਖਮਾਣੋ, ਸੌਰੀ ਸਮਰਾਲਾ, ਖਮਾਣੋ, ਖਰੜ ਹੁੰਦਾ ਹੋਇਆ ਇਹ ਪਹੁੰਚੇਗਾ ਚੱਪੜਚਿੜੀ ਦੇ ਮੈਦਾਨ ਦੇ ਵਿੱਚ। ਉੱਥੇ ਬਕਾਇਦਾ ਸਮਾਗਮ ਹੋਣਗੇ। ਉਸ ਤੋਂ ਬਾਅਦ ਇਹ ਸਰਹੰਦ ਸ਼ਾਮ ਨੂੰ 5 ਵਜੇ ਫਤਿਹ ਦਾ ਝੰਡਾ ਲਹਿਰਾਇਆ ਜਾਏਗਾ। ਇਹ ਸਾਰਾ ਪ੍ਰੋਗਰਾਮ ਹੈ।
ਡਾਕਟਰ ਐਸਪੀ ਸਿੰਘ ਵੋਰਾ ਜੀ ਵੀ ਆ ਰਹੇ।
ਡਾਕਟਰ ਐਸਪੀ ਸਿੰਘ ਓਬਰਾਏ ਉੱਥੇ ਨਾਲ ਬਾਬਾ ਜੀ ਦੇ ਜਿਹੜੇ ਜਥੇ ਨੂੰ ਰਵਾਨਾ ਵੀ ਕਰਨਗੇ ਅਤੇ ਸਾਰੇ ਜਥੇ ਦੇ ਨਾਲ ਚੱਲਣਗੇ। ਵੱਡੀ ਗੱਲ ਇਹ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਰਹਿਨੁਮਾਈ ਦੇ ਹੇਠ, ਉਹਨਾਂ ਦੀ ਹਜ਼ੂਰੀ ਦੇ ਵਿੱਚ ਹੀ, ਉਹਨਾਂ ਦੀ ਅਗਵਾਈ ਦੇ ਵਿੱਚ ਇਹ ਸਾਰਾ ਮਾਰਚ ਚੱਲ ਰਿਹਾ।
ਅਸੀਂ ਕਹਿਣਾ ਚਾਹੁੰਦੇ ਹਾਂ ਜੀ ਵੀ ਜਿਹੜਾ ਅੱਜ ਨਾ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਪੋਸਟਰ ਰਿਲੀਜ਼ ਕਰ ਰਹੇ ਆ, ਅਸੀਂ ਸਾਰੇ ਹੀ ਆਪਣੇ ਪੰਜਾਬੀਆਂ ਨੂੰ, ਸਾਰੇ ਪੂਰੇ ਪੰਜਾਬ ਜਿਹੜੇ ਦੇਸਾਂ ਵਿਦੇਸ਼ਾਂ 'ਚ ਵੱਸਦੇ ਆ, ਸਾਰਿਆਂ ਨੂੰ ਇਹ ਬੇਨਤੀ ਕਰਦੇ ਆ ਬਈ 12 ਤਰੀਕ ਨੂੰ ਜਿਹੜਾ ਇਹ ਸਮਾਗਮ ਅਸੀਂ ਰਕਬਾ ਤੋਂ ਲੈ ਕੇ ਸਾਰੇ ਸ਼ਹਿਰ ਦੇ ਵਿੱਚ ਦੀ ਹੁੰਦਾ ਹੋਇਆ ਮਹਾਰਾਜ ਗੁਰੂ ਗ੍ਰੰਥ ਸਾਹਿਬ ਜੀ ਦੀ ਰਹਿਨੁਮਾਈ ਦੇ ਹੇਠ ਹੋਰ ਜਥੇਬੰਦੀਆਂ, ਨਿਹੰਗ ਸਿੰਘ ਸਭ ਜਥੇਬੰਦੀ ਨਾਲ ਲੈ ਕੇ ਚੱਪੜ ਚਿੱਲੀ ਪਹੁੰਚਣਾ। ਰਸਤੇ ਦੇ ਵਿੱਚ ਹੁੰਦੇ ਹੋਏ ਜਿਵੇਂ ਸਾਹਨੇਵਾਲ, ਦੋਰਾਹਾ, ਨੀਲੋਂ ਪੁਲ, ਸਮਰਾਲਾ, ਖਰੜ, ਖਮਾਣੋ, ਇਹ ਸਭ ਜਗ੍ਹਾ ਪਹੁੰਚ ਕੇ ਚੱਪੜ ਚਿੱਲੀ ਜਾ ਕੇ ਉੱਥੇ ਆਪਾਂ ਸਾਰੇ ਸਮਾਗਮ ਕਰਨੇ ਆ। ਗੱਤਕਾ ਪਾਰਟੀਆਂ 2-3 ਘੰਟੇ ਦਾ ਉੱਥੇ ਸਟੇ ਹੋਊਗਾ। ਉਸ ਤੋਂ ਬਾਅਦ 5 ਵਜੇ ਆ ਕੇ ਆਪਾਂ ਸਰਹੰਦ ਉੱਥੇ ਝੰਡਾ ਲਹਿਰਾਇਆ ਜਾਊਗਾ। ਸਾਰੀਆਂ ਸੰਗਤਾਂ ਨੂੰ ਬੇਨਤੀ ਆ ਵੀ ਸਾਰੇ ਵੱਧ ਤੋਂ ਵੱਧ ਚੜ੍ਹ ਕੇ ਇਸ ਵਿੱਚ ਹਿੱਸਾ ਲਓ। ਇਸ ਪ੍ਰੋਗਰਾਮ ਨੂੰ ਆਪਾਂ ਨਿਪੇਰੇ ਬਹੁਤ ਵਧੀਆ ਢੰਗ ਨਾਲ ਚਾੜ੍ਹੀਏ।
ਪੰਜਾਬੀ ਖਬਰਾਂ ਦੇ ਇਸ ਬੁਲੇਟਿਨ ਵਿੱਚ ਫਿਲਹਾਲ ਇੰਨਾ ਹੀ। ਜਾਂਦਿਆਂ ਦੇ ਨਜ਼ਰ ਮਾਰਦੇ ਹਾਂ ਮੌਸਮ ਦੇ ਹਾਲ ਤੇ। ਤੁਸੀਂ ਬਣੇ ਰਹੋ ਚੜ੍ਹਦੀ ਕਲਾ ਟਾਈਮ ਟੀਵੀ ਦੇ ਨਾਲ। ਧੰਨਵਾਦ।